ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਬੜੇ ਹੀ ਦਿਨਾਂ ਬਾਅਦ ਮੈਂ ਸਬਜ਼ੀਆਂ ਖਰੀਦੀਆਂ ਨੇ ਇੱਕ ਦੋ ਕੁ, ਤੇ ਰੇਟ ਦੇਖ ਕੇ ਮੈਂ ਬੜੀ ਹੈਰਾਨ ਹੋ ਗਈ। ਮੈਂ ਕਿਹਾ ਬੜੀਆਂ ਸਬਜ਼ੀਆਂ ਮਹਿੰਗੀਆਂ ਚੱਲ ਰਹੀਆਂ ਨੇ। ਟਮਾਟਰ ਵੀ 50 ਰੁਪਏ ਕਿੱਲੋ ਦਿੱਤੇ ਹੈ। ਸਾਰਾ ਕੁਛ ਹੀ, ਸਾਰੀਆਂ ਸਬਜ਼ੀਆਂ 40 ਰੁਪਏ, 50 ਰੁਪਏ ਇੱਦਾਂ ਦੇ ਰਹੇ ਸੀ। ਆਹ ਦੇਖੋ, ਮੈਂ ਕੱਚੀ ਕੱਚੀ ਲੌਕੀ ਲੈ ਕੇ ਆਈ ਹਾਂ। ਅੱਜ ਮੇਰੀ ਸਲਾਹ ਹੈ ਲੌਕੀ ਬਣਾਉਣ ਦੀ, ਤੇ ਬਸ ਆਹ ਦੋ ਹੀ ਬਣਾਵਾਂਗੀ, ਇੰਨੀ ਕੁ ਬਹੁਤ ਆ ਸਾਡੇ ਦੋਨਾਂ ਵਾਸਤੇ। ਬਾਕੀ ਮੈਂ ਟਮਾਟਰ, ਬੰਦ ਗੋਭੀ ਲੈ ਕੇ ਆਈ ਹਾਂ, ਹਰੀਆਂ ਮਿਰਚਾਂ। ਇਹ ਨਾ ਮੈਂ ਉਹਦੇ ਮਿੱਠਾ ਸੋਡਾ ਜਿਹੜਾ ਹੁੰਦਾ, ਉਹਦੇ ਵਿੱਚ ਆਪਾਂ ਨੇ ਇਹ ਭਿਉਂ ਕੇ ਰੱਖ ਦਿੱਤੀਆਂ। ਬੇਕਿੰਗ ਸੋਡੇ ਦੇ ਵਿੱਚ ਹੀ ਸਬਜ਼ੀਆਂ ਵਗੈਰਾ ਆਪਾਂ ਨੂੰ ਧੋ ਕੇ ਰੱਖਣੀਆਂ ਚਾਹੀਦੀਆਂ ਨੇ। ਇਹਦੇ ਨਾਲ ਇਹਦਾ ਜਿਹੜੇ ਕੈਮੀਕਲ ਹੁੰਦੇ ਆ, ਉਹਦਾ ਅਸਰ ਘੱਟ ਜਾਂਦਾ ਹੈ। ਸਬਜ਼ੀਆਂ ਦੇ ਉੱਪਰ ਬੜਾ ਪੈਸਟੀਸਾਈਡ ਸਪਰੇਅ ਵਗੈਰਾ ਕੀਤੀ ਹੁੰਦੀਆਂ ਨੇ, ਅਤੇ ਵਧੀਆ ਰਹਿੰਦਾ ਜੇ ਆਪਾਂ ਇਹਨਾਂ ਨੂੰ ਬੇਕਿੰਗ ਸੋਡੇ ਦੇ ਵਿੱਚ ਧੋ ਕੇ ਰੱਖ ਦਈਏ, ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਓ, ਥੋੜ੍ਹੀ ਦੇਰ ਡੁਬੋ ਕੇ ਰੱਖ ਦਿਓ, ਅੱਧਾ ਕੁ ਘੰਟਾ। ਚਲੋ ਮੈਂ ਅੱਜ ਬਣਾਵਾਂਗੀ ਜੀ ਲੌਕੀ। ਫਿਰ ਮਿਰਚ ਵਗੈਰਾ ਤਾਂ ਮੈਂ ਘੱਟ ਹੀ ਪਾਉਣੀ ਆ, ਥੋੜ੍ਹੇ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੀ। ਹਾਂਜੀ, ਲੌਕੀ ਵਾਸਤੇ ਮੈਂ ਤੜਕਾ ਤਿਆਰ ਕਰ ਲਿਆ ਏ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਲੌਕੀ ਕੱਟੀ ਹੋਈ ਆਪਣੀ। ਤੇ ਮੈਂ ਵਿੱਚ ਨਾ ਇੱਕ ਆਲੂ ਵੀ ਪਾ ਲਿਆ ਸੀ ਕੱਟਿਆ ਹੋਇਆ, ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਨਾ ਫਿਰ ਘੁਲ ਜੇ ਜਾਊਗੀ। ਤੇ ਹੁਣ ਮੈਂ ਇਹਨੂੰ ਬੰਦ ਕਰਕੇ ਕੁੱਕਰ ਨੂੰ ਫੇਰ ਬਣਾਵਾਂਗੀ ਹਲਕੀ ਸਟੀਮ ਦੇ ਉੱਪਰ। ਲੋ ਜੀ, ਦੇਖੋ ਆਪਣੀ ਸਬਜ਼ੀ ਬਣ ਗਈ। ਥੋੜ੍ਹਾ ਥੋੜ੍ਹਾ ਪਾਣੀ ਵੀ ਵਿੱਚ ਨਿਕਲਿਆ ਸੀ, ਤੇ ਹੁਣ ਆਪਾਂ ਦੁੱਧ ਪਾ ਕੇ ਇਹਨੂੰ ਥੋੜ੍ਹੀ ਜਿਹੀ ਗਾੜ੍ਹੀ ਹੋਣ ਤੱਕ ਹੋਰ ਪਕਾਵਾਂਗੇ। ਦੁੱਧ ਪਾ ਲਓ ਚਾਹੇ ਮਲਾਈ ਪਾ ਲਓ, ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ ਹੈ। ਤੇ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਚੀਨੀ ਪਾਵਾਂਗੀ, ਅੱਧਾ ਕੁ ਚਮਚੇ ਤੋਂ ਵੀ ਘੱਟ ਆਪਾਂ ਥੋੜ੍ਹੀ ਜਿਹੀ ਚੀਨੀ ਪਾਵਾਂਗੇ ਬਸ। ਦੇਖੋ, ਸਬਜ਼ੀ ਆਪਣੀ ਹੁਣ ਗਾੜ੍ਹੀ ਹੋ ਗਈ ਹੈ ਤੇ ਦੁੱਧ ਵੀ ਜਿਹੜਾ ਹੈਗਾ ਸੁੱਕ ਕੇ ਮਤਲਬ ਗਾੜਾ ਗਾੜਾ ਜਿਹਾ ਹੋ ਗਿਆ ਹੈ। ਦੇਖੋ, ਦੁੱਧ ਜਿਹੜਾ ਹੈਗਾ ਬਿਲਕੁਲ ਵੀ ਨਹੀਂ ਫਟਿਆ ਹੈਗਾ ਤੇ ਇੰਨੀ ਟੇਸਟੀ ਲੱਗ ਰਹੀ ਹੈ ਨਾ, ਮੈਨੂੰ ਤਾਂ ਵੀ ਬਹੁਤ ਟੇਸਟੀ ਲੱਗਦੀ ਹੈ। ਤੁਸੀਂ ਦੱਸਿਓ ਕਮੈਂਟਸ ਵਗੈਰਾ ਕਰਕੇ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ, ਜਾਂ ਅਗਰ ਕਿਸੇ ਨੇ ਵੀ ਬਣਾਈ ਹੋਵੇ ਤਾਂ ਜ਼ਰੂਰ ਦੱਸਣਾ ਵੀ ਇੱਦਾਂ ਬਣਾਈ ਹੋਵੇ।
ਹਾਂਜੀ, ਇੱਥੇ ਨਾ ਸ਼ਾਮ ਦੇ ਟਾਈਮ ਜੁਗਨੂ ਨੂੰ ਮੈਂ ਬਾਹਰ ਲੈ ਕੇ ਗਈ ਸੀ ਤੇ ਆਉਂਦਿਆਂ ਹੈ ਇੱਥੇ Society ਦੇ ਬੱਚੇ ਸਾਰੇ ਪਿੱਛੇ ਪੈ ਜਾਂਦੇ ਆ ਜੁਗਨੂ ਦੇ। ਫਿਰ ਸਾਰੇ ਕਹਿੰਦੇ ਨੇ, ਆਂਟੀ ਮੇਰੇ ਕੋ ਪਕੜਾ ਦਿਓ, ਮੇਰੇ ਕੋ ਪਕੜਾ ਦਿਓ। ਤੇ ਤੰਗ ਹੋਇਆ ਪਿਆ ਜੁਗਨੂ, ਦੇਖੋ ਸਾਰੇ ਕਿਵੇਂ ਇਕੱਠੇ ਹੋਏ ਪਏ ਆ।
ਬੱਚਿਆਂ ਦੀ ਵੀਡੀਓ ਬਣਾਉਂਦੇ ਆ।
ਤੇ ਬਹੁਤ ਜੁਗਨੂ ਵੀ ਵੈਸੇ ਖੁਸ਼ ਹੋ ਜਾਂਦਾ, ਪਰ ਥੱਕ ਵੀ ਜਾਂਦਾ ਫਿਰ, ਇੰਨਾ ਜ਼ਿਆਦਾ ਥਕਾ ਦਿੰਦੇ ਨੇ ਬੱਚੇ ਨਾ ਜੁਗਨੂ ਨੂੰ। ਬੱਚੇ ਪਰ ਖੁਸ਼ ਬਹੁਤ ਜ਼ਿਆਦਾ ਹੋ ਜਾਂਦੇ ਆ।
ਜੱਸੀ ਆ ਗਿਆ ਤੂੰ? ਤੂੰ ਕਬ ਆਇਆ? ਰਿਜ਼ਲਟ ਠੀਕ ਰਹਾ ਤੇਰਾ?
ਹੂੰ।
ਗਰਮੀ ਗੁਰਮੀ ਵੀ ਬਹੁਤ ਸੀ ਨਾ ਉੱਥੇ। ਮੋਟਾ ਪੈਨਸਲ ਪਹਿਲਾਂ ਵੀ ਨਹੀਂ ਸੀ।
ਇਹ ਪੋਲਾ ਪੂਰਾ ਵਧੀਆ ਲੱਗਦਾ ਨਾ ਉਹਨਾਂ ਨੂੰ।
ਮੈਨੂੰ ਤਾਂ ਨਾ ਡਰ ਲੱਗ
ਡਰ ਲੱਗਦਾ। ਹੈਲੋ ਜੀ, ਗੁੱਡ ਮਾਰਨਿੰਗ। ਹਾਂਜੀ, ਆਪਾਂ ਆਪਣਾ ਵਲੌਗ ਜਿਹੜਾ ਹੈਗਾ ਇਹ ਕੰਟੀਨਿਊ ਰੱਖ ਰਹੇ ਹਾਂ ਜੀ ਨੈਕਸਟ ਡੇ ਵੀ। ਮਾਰਨਿੰਗ ਟਾਈਮ ਹੈਗਾ ਜੀ, 12 ਵੱਜ ਗਏ ਆ, ਵੈਸੇ ਮਾਰਨਿੰਗ ਟਾਈਮ ਤਾਂ ਨਹੀਂ ਹੈਗਾ, 12 ਵੱਜ ਗਏ। ਤੇ ਮੈਂ ਅੱਜ ਨਾ ਸਪਰਾਊਟ ਬਣਾਏ ਹੋਏ ਸੀ ਮੈਂ ਚਨੇ ਦੇ, ਤੇ ਸੋਚਿਆ ਚਲੋ ਅੱਜ ਮੈਂ ਉਹਨਾਂ ਦੀ ਚਾਟ ਟਾਈਪ ਬਣਾਉਣੀ ਆ। ਤੇ ਫਰਾਈ ਕਰਾਂਗੀ ਥੋੜ੍ਹੇ ਜਿਹੇ, ਹਲਕੇ ਜਿਹੇ ਫਰਾਈ ਕਰਕੇ ਬਸ ਵਿੱਚ ਪਿਆਜ਼ ਵਗੈਰਾ ਪਾ ਕੇ ਬਣਾਉਂਦੇ ਆ ਜੀ ਆਪਾਂ ਚਨਾ ਚਾਟ। ਹਾਂਜੀ, ਆਹ ਲੈ ਲੈਣੇ ਜੀ ਆਪਾਂ ਚਨਾ ਸਪਰਾਊਟਸ, ਤੇ ਇੱਕ ਮੇਰੇ ਕੋਲ ਗਾਜਰ ਪਈ ਸੀ ਤੇ ਟਮਾਟਰ ਪਾਵਾਂਗੇ, ਇੱਕ ਹਰੀ ਮਿਰਚ ਤੇ ਹਰਾ ਪਿਆਜ਼ ਹੈਗਾ ਮੇਰੇ ਕੋਲ। ਲਓ ਜੀ, ਫੁੱਲ ਰੈਸਪੀ ਤਾਂ ਨਹੀਂ ਮੈਂ ਸ਼ੇਅਰ ਕੀਤੀ ਹੈਗੀ, ਤੇ ਮੇਰੀ ਚਨਾ ਚਾਟ ਬਣ ਕੇ ਰੈਡੀ ਹੋ ਗਈ ਹੈ। ਦੇਖੋ ਜੀ, ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ। ਤੇ ਮੈਨੂੰ ਤਾਂ ਦੇਖਣ ਨੂੰ ਵੀ ਵਧੀਆ ਲੱਗ ਰਹੀ ਹੈ ਤੇ ਟੇਸਟ ਵੀ ਬਹੁਤ ਵਧੀਆ ਬਣਿਆ ਹੈ। ਚਲੋ ਜੀ, ਪਾ ਦਈਏ ਆਪਾਂ ਹੁਣ ਹਰਾ ਧਨੀਆ। ਹਾਂਜੀ, ਤੇ ਇਹ ਸੀਗੀ ਜੀ ਆਪਣੀ ਚਨਾ ਚਾਟ, ਤੇ ਤੁਸੀਂ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿਸ ਤਰ੍ਹਾਂ ਲੱਗੀ ਲੁੱਕ ਵਾਈਜ਼ ਚਨਾ ਚਾਟ। ਵੈਸੇ ਖਾਣ ਨੂੰ ਤਾਂ ਬਹੁਤ ਟੇਸਟੀ ਬਣੀ ਹੋਈ ਹੈ। ਮਿਰਚ ਵਗੈਰਾ ਤਾਂ ਮੈਂ ਬਹੁਤ ਘੱਟ ਪਾਈ ਹੈ, ਜ਼ਿਆਦਾਤਰ ਮਸਾਲੇ ਵੀ ਨਹੀਂ ਪਾਏ ਹੈਗੇ। ਤੇ ਚਲੋ ਜੀ, ਆਪਾਂ ਬਸ ਛੋਟਾ ਜਿਹਾ ਬਲੌਗ ਬਣਾਇਆ ਹੈ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਤੇ ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।